ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੀ ਇੱਕ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੋਸਤੋ, ਇਹ ਵੀਡੀਓ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਵਿੱਚ ਇੱਕ ਘਰ ਨੂੰ ਬੈਂਕ ਵਾਲਿਆਂ ਵੱਲੋਂ ਸੀਲ ਕੀਤਾ ਜਾ ਰਿਹਾ ਹੈ। ਦੋਸਤੋ, ਵੀਡੀਓ ਵੇਖ ਕੇ ਬੜਾ ਹੀ ਦੁੱਖ ਲੱਗਿਆ ਹੈ ਕਿ ਪਰਿਵਾਰ ਇੱਕ ਪਾਸੇ ਖੜ ਕੇ ਰੋ ਰਿਹਾ ਹੈ ਤੇ ਬੈਂਕ ਵਾਲੇ ਘਰ ਨੂੰ ਸੀਲ ਕਰ ਰਹੇ ਨੇ। ਦੋਸਤੋ, ਮਿਲੀ ਜਾਣਕਾਰੀ ਅਨੁਸਾਰ ਇਸ ਪਰਿਵਾਰ ਨੇ ਹੋਮ ਲੋਨ ਲਿਆ ਸੀ, ਪਰ ਉਹ ਪਰਿਵਾਰ ਵਾਲੇ ਹੋਮ ਲੋਨ ਨੂੰ ਚੁਕਾ ਨਹੀਂ ਪਾਏ, ਜਿਸ ਦੇ ਚੱਲਦਿਆਂ ਬੈਂਕ ਵਾਲਿਆਂ ਨੇ ਉਸ ਘਰ ਨੂੰ ਸੀਲ ਕਰ ਦਿੱਤਾ ਹੈ। ਤੇ ਦੋਸਤੋ, ਤੁਸੀਂ ਇਸ ਵੀਡੀਓ ਵਿੱਚ ਇੱਕ ਪੋਸਟਰ ਵੀ ਵੇਖ ਸਕਦੇ ਹੋ ਕਿ ਘਰ ਦੇ ਬਾਹਰ ਇੱਕ ਪੋਸਟਰ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਕਿਹੜੀ ਬੈਂਕ ਵੱਲੋਂ ਇਸ ਘਰ ਨੂੰ ਸੀਲ ਕੀਤਾ ਗਿਆ। ਤੇ ਦੋਸਤੋ, ਇਸ ਵੀਡੀਓ ਵਿੱਚ ਤੁਸੀਂ ਇੱਕ ਪੋਸਟਰ ਵੇਖ ਸਕਦੇ ਹੋ, ਜਿਸ ਵਿੱਚ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਇਹ ਕਿਹੜੀ ਬੈਂਕ ਵੱਲੋਂ ਇਸ ਘਰ ਨੂੰ ਸੀਲ ਕੀਤਾ ਗਿਆ। ਦੋਸਤੋ, ਇਹ IFL bank ਸੀ, ਜਿਸ ਤੋਂ ਇਹ ਪਰਿਵਾਰ ਲੋਨ ਲੈਂਦਾ ਹੈ, ਪਰ ਇਹ ਪਰਿਵਾਰ ਉਸ ਲੋਨ ਨੂੰ ਚੁਕਾ ਨਹੀਂ ਪਾਉਂਦਾ, ਜਿਸ ਦੇ ਚੱਲਦਿਆਂ ਬੈਂਕ ਵਾਲੇ ਉਸ ਘਰ ਨੂੰ ਸੀਲ ਕਰ ਦਿੰਦੇ ਨੇ। ਤੇ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਪਰਿਵਾਰ ਇੱਕ ਪਾਸੇ ਖੜ ਕੇ ਰੋ ਰਿਹਾ ਹੈ। ਬੜਾ ਹੀ ਦੁੱਖ ਲੱਗਿਆ ਹੈ ਕਿ ਪਿੰਡ ਵਾਲਿਆਂ ਨੇ ਵੀ ਇਸ ਪਰਿਵਾਰ ਦੀ ਮਦਦ ਨਹੀਂ ਕੀਤੀ। ਸੋ ਦੋਸਤੋ, ਇਸ ਤਰ੍ਹਾਂ ਤੁਹਾਡੇ ਨਾਲ ਵੀ ਹੋ ਸਕਦਾ ਹੈ, ਕਿਉਂਕਿ ਬੈਂਕ ਵਾਲਿਆਂ ਦਾ ਜੇ ਤੁਸੀਂ ਲੋਨ ਵਾਪਸ ਨਾ ਕੀਤਾ ਤਾਂ ਘਰ ਤੁਹਾਡਾ ਵੀ ਸੀਲ ਹੋ ਸਕਦਾ ਹੈ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅਜਿਹੀ ਘਟਨਾ ਕਿਸੇ ਹੋਰ ਦੇ ਨਾਲ ਨਾ ਹੋਵੇ। ਤੇ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਨਾ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।